ਬਠਿੰਡੇ ਦੇ ਇੱਕ ਬਿਲਕੁਲ ਵੱਖਰੀ ਕਿਸਮ ਦੇ ਸਕੂਲ ਦੇ ਵਿੱਚ ਲੈ ਕੇ ਆਇਆ ਮੈਂ ਤੁਹਾਨੂੰ। ਤੁਹਾਡਾ ਇੱਕ ਸ਼ਿਕਵਾ ਰਹਿੰਦਾ ਜਦੋਂ ਤੁਹਾਡਾ ਬੱਚਾ ਵਿਦੇਸ਼ 'ਚ ਜਾ ਵੜਦਾ ਕਿ ਉੱਥੇ ਜੀ ਕੰਮ ਨਹੀਂ ਮਿਲਦਾ, ਕਿਉਂਕਿ ਤੁਸੀਂ ਲੇਬਰ ਭਾਲਦੇ ਆ। ਅਸਲ ਦੇ ਵਿੱਚ ਇਹ ਬੰਦੇ ਜਿੰਨਾ ਤੁਹਾਨੂੰ ਕੋਰਸ ਦੇ ਪੈਸੇ ਲੈਣਗੇ, ਤੁਹਾਡਾ ਬੱਚਾ ਉੱਥੇ ਜਾ ਕੇ 15 ਦਿਨਾਂ ਦੇ ਵਿੱਚ ਇਹ ਪੈਸੇ ਵਾਪਸ ਕਰਕੇ ਸਾਰੀ ਜ਼ਿੰਦਗੀ ਕਮਾ ਸਕੂਗਾ। ਸੱਜਣੋ, ਮੈਂ ਤੁਹਾਨੂੰ ਇੱਕ ਤੁਹਾਨੂੰ ਦੇਖਣ ਲੱਗੂਗਾ ਕਿ ਫਰਨੀਚਰ ਦਾ ਸ਼ੋਰੂਮ ਆ। ਹਾਂ, ਸਹੀ ਆ, ਫਰਨੀਚਰ ਦਾ ਸ਼ੋਰੂਮ ਹੀ ਆ, ਪਰ ਇੱਥੇ ਤੁਹਾਨੂੰ ਤੁਹਾਡੇ ਬੱਚੇ ਨੂੰ ਬਹੁਤ ਵਧੀਆ ਤਰੀਕੇ ਨਾਲ ਸਕਿੱਲ ਦਿੱਤੀ ਜਾਂਦੀ ਆ। ਸਰਟੀਫਾਈਡ ਬੰਦੇ ਆ। ਉਹ ਦੇਖੋ ਸਰਟੀਫਿਕੇਟ ਆ ਜਿਹੜੇ ਤੁਹਾਨੂੰ ਸਰਟੀਫਿਕੇਟ ਤੁਹਾਡੇ ਬੱਚੇ ਨੂੰ ਦੇ ਕੇ ਤੋਰਨਗੇ। ਮਤਲਬ ਜਿੱਥੇ ਜਾ ਕੇ ਤੁਹਾਡਾ ਬੱਚਾ ਇਹ ਸਰਟੀਫਿਕੇਟ ਦਿਖਾਊਗਾ ਨਾ, ਤੁਹਾਡਾ ਬੱਚਾ ਜਿੱਥੇ ਜਾ ਕੇ ਵੀ ਸਰਟੀਫਿਕੇਟ ਦਿਖਾਊਗਾ, ਉਹ ਉੱਥੇ ਜਾ ਕੇ ਹਾਂ ਪਤਾ ਲੱਗੂਗਾ ਵੀ ਹਾਂ ਇਹ ਪ੍ਰਮਾਣਿਤ ਸਰਟੀਫਿਕੇਟ ਆ। ਆਜੋ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਕਦੋਂ ਦਾਖਲਾ ਹੁੰਦਾ, ਕਦੋਂ ਬੈਚ ਸ਼ੁਰੂ ਹੁੰਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ, ਅਸਲ ਦੇ ਵਿੱਚ ਤੁਹਾਡਾ ਕੰਮ ਬਹੁਤ ਪਿਆਰਾ ਕੰਮ ਆ ਯਾਰ। ਮੈਂ ਮਤਲਬ ਪਰਸਨਲੀ ਇਹ ਆਮ ਤੌਰ ਤੇ ਬੱਚਿਆਂ ਨੇ ਜਿਹਨੇ ਬਾਹਰ ਨੂੰ ਜਾਣਾ ਹੁੰਦਾ, ਮੈਂ ਆਮ ਤੌਰ ਤੇ ਕਹਿੰਦਾ ਹੁੰਦਾ ਕਿ ਕੋਈ ਸਕਿੱਲ ਸਿੱਖ ਕੇ ਜਾਓ।
thank you ਜੀ। ਹਾਂਜੀ, ਹਾਂਜੀ।
ਇਹ ਚ ਤੁਹਾਡੇ ਕੋਲੇ ਆਹ ਥਿਊਰੀ ਵਾਲਾ ਕਮਰਾ?
ਹਾਂਜੀ, ਇਹ ਸਾਡੀ ਥਿਊਰੀ ਹੈ ਜੀ।
ਇੱਥੇ ਥਿਊਰੀਕਲੀ ਪੜਾਇਆ ਜਾਂਦਾ?
ਹਾਂਜੀ ਹਾਂਜੀ।
ਇਹ ਮੈਨੂੰ ਐਂ ਦੱਸੋ ਵੀ ਇਹਦੇ ਤੇ ਤਿੰਨ ਲਿਖੇ ਹੋਏ ਆ ਕੋਰਸ।
ਹਾਂਜੀ ਬਾਈ ਜੀ।
ਇਹ ਕੀ ਕੀ ਆ?
ਇਹ ਬਾਈ ਜੀ ਜਿਹੜੇ ਤਿੰਨ ਕੋਰਸ ਆ ਨਾ ਜੀ, ਜਿਵੇਂ ਇਹਦੇ ਵਿੱਚ ਇੱਕ ਹੈਗਾ ਸਾਡੇ ਕੋਲੇ ਕਰਾਫਟਮੈਨਸ਼ਿਪ, ਜਿਹੜਾ ਹੈਗਾ 3 ਮੰਥ ਦਾ ਜੀ।
ਜੀ ਜੀ ਆਹਾ।
ਹਾਂਜੀ, ਇਹ 3 ਮੰਥ ਦਾ ਹੋ ਗਿਆ ਜੀ। ਉਸ ਤੋਂ ਬਾਅਦ ਸਾਡੇ ਕੋਲੇ ਕਰਾਫਟਮੈਨਸ਼ਿਪ ਆ ਜਾਊਗੀ 6 ਮੰਥ।
ਜੀ।
ਇੱਕ ਆ ਜੂ 1 ਈਅਰ ਜੀ। ਇਹ 1 ਈਅਰ ਡਿਪਲੋਮਾ ਹੋ ਗਿਆ।
ਫਰਕ ਕੀ ਹੈ ਜੀ?
ਫਰਕ ਕੀ ਹੈ ਜੀ, ਉਹਦੇ ਵਿੱਚ ਅਸੀਂ ਜਿਵੇਂ ਬੱਚੇ ਨੇ ਜੇ ਬਾਹਰ ਜਾਣਾ ਤਾਂ ਉਹਦੇ ਵਾਸਤੇ ਬੱਚੇ ਕੋਲੇ ਸਮਾਂ ਹੁੰਦਾ 2 ਮਹੀਨੇ 3 ਮਹੀਨੇ।
ਜੀ, ਜੀ।
ਤੇ 3 ਮਹੀਨਿਆਂ ਦੇ ਵਿੱਚ ਅਸੀਂ ਉਹਨੂੰ ਹੈਲਪਰ ਰੈਡੀ ਕਰ ਦਿੰਦੇ ਹਾਂ।
ਬਈ ਮਤਲਬ ਉਹ ਸੰਦ ਸੁੰਦ ਫੜਾਉਣ ਦੇ ਕਾਬਲ ਬਣ ਜਾਂਦਾ।
ਹਾਂ ਹਾਂ, ਨਹੀਂ ਕਰਨ ਦੇ ਵੀ ਹੋ ਜਾਂਦਾ ਜੀ।
ਜੀ।
ਹਾਂਜੀ ਹਾਂ, ਵੀ ਉਹਨੂੰ ਟੂਲ ਦੀ ਤਾਂ ਪ੍ਰੋਪਰ ਸਮਝ ਆ ਜਾਊਗੀ।
ਜੀ।
ਅਸੀਂ ਉਹਨੂੰ ਪ੍ਰੋਪਰ ਟੂਲ ਪਹਿਲਾਂ ਉਹਨੂੰ ਥਿਉਰੀ 'ਚ ਸਾਰੇ ਟੂਲ ਤੁਸੀਂ ਦੇਖੋ ਵੀ ਜਿੰਨੇ ਕੁ ਟੂਲ ਦਿਖਦੇ ਆ ਤੁਹਾਨੂੰ, ਆਹ ਥੱਲੇ ਵੀ ਪਏ ਆ।
ਜੀ, ਜੀ।
ਤੇ ਇਸ ਤੋਂ ਇਲਾਵਾ ਜਿਹੜੇ ਟੂਲ ਹੈਗੇ ਆ ਵੀ ਬੱਚਿਆਂ ਨੂੰ ਜੇ ਊਂ ਖੜਾ ਦਈਏ ਤਾਂ ਬੱਚੇ ਨੂੰ ਟੂਲ ਹੀ ਨਹੀਂ ਪਤਾ ਹੋਣਾ ਕੀ ਹੈ ਜੀ। ਉਹ ਅਸੀਂ ਇਕੱਲੇ ਇਕੱਲੇ ਟੂਲ ਦਾ ਉਹਨੂੰ ਨਾਮ ਦੱਸਦੇ ਆ ਜੀ ਅੰਗਰੇਜ਼ੀ ਪੰਜਾਬੀ ਦੇ ਵਿੱਚ।
ਅੰਗਰੇਜ਼ੀ ਪੰਜਾਬੀ 'ਚ।
ਹਾਂਜੀ।
ਜੀ।
ਉਸ ਤੋਂ ਬਾਅਦ ਉਹਨੂੰ ਫਿਰ ਫੜਨਾ, ਚਲਾਉਣਾ, ਸ਼ਾਰਪ ਕਰਨਾ, ਉਹ ਸਾਰਾ ਕੁਝ ਅਸੀਂ ਉਹਨੂੰ ਸਿਖਾਉਂਦੇ ਹਾਂ।
ਜੀ, ਜੀ।
ਜਦੋਂ ਇੱਥੇ ਸਾਰਾ ਕੁਝ ਬੱਚਾ 15-20 ਦਿਨਾਂ 'ਚ ਇੱਥੋਂ ਰੈਡੀ ਹੋ ਜਾਂਦਾ, ਉਸ ਤੋਂ ਮੁੜ ਕੇ ਅਸੀਂ ਫਿਰ ਉਹਨੂੰ ਥਿਉਰੀ ਪ੍ਰੈਕਟੀਕਲ ਦੇ ਵਿੱਚ ਫਿਰ ਅਸੀਂ ਪ੍ਰੈਕਟੀਕਲ 'ਚ ਲੈ ਕੇ ਜਾਂਦੇ ਹਾਂ।
ਜੀ, ਪ੍ਰੈਕਟੀਕਲ ਦੇ ਵਿੱਚ ਲੈ ਕੇ ਜੀ।
ਉਹ ਫਿਰ ਜਿਹੜਾ ਕੁਝ ਇੱਥੇ ਸਿੱਖਿਆ ਉੱਥੇ ਪ੍ਰੈਕਟੀਕਲ ਦੇ ਵਿੱਚ ਉਹਨੂੰ ਦਿੱਕਤ ਨਹੀਂ ਆਉਂਦੀ। ਉਹਨੂੰ ਕਹੀਦਾ ਵੀ ਤੂੰ ਯਾਰ ਚੌਰਸੀ ਅੱਧੀ ਇੰਚੀ ਦੀ ਚੌਰਸੀ ਲਿਆ ਤਾਂ ਅੱਧੀ ਦੀ ਲਿਆਊ।
ਅੱਧੀ ਦੀ ਲਿਆਊਗਾ।
ਜੇ ਉਹਨੂੰ ਕਹਤਾ ਇੱਥੇ ਜਿਵੇਂ ਅਸੀਂ ਸਕਰੂ ਰੱਖਿਆ ਜੀ, ਹੁਣ ਆਹ ਜਿਹੜਾ ਸਕਰੂ ਹੈ ਜੀ ਸਾਡਾ ਇਹ ਮਤਲਬ ਕਿ ਤੇ 12-4 ਦਾ ਜਾਂ 13-4 ਦਾ ਸਕਰੂ ਹੈ ਜੀ।
ਵੀ ਚੌਰਸੀ ਮੰਗ ਲਈ ਤਾਂ ਸੱਥੀ ਚੱਕੀ ਜੀ, ਜੀ।
ਤੇ ਅਸੀਂ ਬੱਚੇ ਨੂੰ ਕਹਾਂਗੇ ਵੀ 13-4 ਦਾ ਸਕਰੂ ਲਿਆ ਤਾਂ ਉਹ 13-4 ਦਾ ਹੀ ਲਿਆਊਗਾ। ਨਹੀਂ ਇਹ ਸਾਨੂੰ ਪੁੱਛੂਗਾ ਨਹੀਂ ਵੀ ਤੁਸੀਂ ਯਾਰ ਕਿਹੜਾ ਸਕਰੂ ਬਾਈ ਜੀ, ਆਹਾ ਕਿ ਆਹਾ।
ਹਾਂ,
ਇਹ ਚੀਜ਼ਾਂ ਸਾਰੀਆਂ ਜਦੋਂ ਉਹਨੂੰ ਆ ਗਈਆਂ, ਇਹ ਥਿਉਰੀ ਦੇ ਵਿੱਚ ਆਣੀਆਂ ਜੀ।
ਜੀ।
ਤੇ ਜਦੋਂ ਇੱਥੇ ਹੋ ਗਿਆ ਤੇ ਫਿਰ ਆਪਾਂ ਉਹਨੂੰ ਪ੍ਰੈਕਟੀਕਲ ਦੇ ਵਿੱਚ ਲੈ ਕੇ ਜਾਵਾਂਗੇ।
ਤੇ ਇਹ ਸਰ ਥਿਊਰੀਕਲੀ ਪੜਾਉਂਦੇ ਆ ਆ ਬੱਚਿਆਂ ਨੂੰ?
ਇਹ ਹਾਂਜੀ, ਇਹ ਸਰਦਾਰ ਮਲਕੀਤ ਸਿੰਘ ਜੀ ਹੈ ਜੀ, ਇਹ ਸਾਡੇ ਟੀਚਰ ਹੈ।
ਜੀ। ਅੱਛਾ, ਇਹ ਆ ਬੱਚੇ ਮਤਲਬ ਇਹਨਾਂ ਤੋਂ ਪੜ੍ਹ ਰਹੇ ਆ ਇਸ ਵਕਤ ਜੀ।
ਹਾਂ, ਇਹ ਬੱਚੇ ਹੈਗੇ ਆ ਜਿਹੜੇ ਸਾਡੇ ਪੜ੍ਹ ਰਹੇ ਆ ਜੀ। ਇਹਨਾਂ ਨੂੰ ਥਿਉਰੀ ਦੀ ਕਲਾਸ ਲੱਗਦੀ ਹੈ ਜੀ, ਥਿਉਰੀ ਤੋਂ ਬਾਅਦ ਫਿਰ ਅਸੀਂ ਪ੍ਰੈਕਟੀਕਲ ਕਰਾਉਂਦੇ ਹਾਂ।
ਮਾੜਾ ਪ੍ਰੈਕਟੀਕਲ ਵਾਲੇ ਪਾਸੇ ਵੀ ਚੱਲ ਗਏ ਆ ਜੀ।
ਹਾਂਜੀ, ਪ੍ਰੈਕਟੀਕਲ ਵੀ।
ਤੇ ਇਦੋਂ ਉੱਪਰ ਆ ਜਾਂਦਾ ਬਾਈ ਪ੍ਰੈਕਟੀਕਲੀ।
ਹਾਂਜੀ, ਇੱਥੇ ਸਾਰਾ ਆਪਾਂ ਪ੍ਰੈਕਟੀਕਲ ਕਰਾਉਂਦੇ ਹਾਂ ਜੀ।
ਜੀ।
ਇਹ ਵੀ ਇਸੇ ਤਰ੍ਹਾਂ ਇਹ ਹੈ ਵੀ ਜਿਵੇਂ ਸਾਡੇ ਕੋਲ ਇਹ ਸਾਡੀ ਫੈਕਟਰੀ ਆ ਜਿਹਦੇ ਵਿੱਚ ਸਾਡਾ ਇਹ ਕੰਮ ਕਰਦੇ ਆ, ਇੱਧਰ ਮਸ਼ੀਨਾਂ ਵੀ ਲੱਗੀਆਂ।
ਜੀ। ਜੀ।
ਤੇ ਜਿਹੜਾ ਹੈਗਾ ਇਹ ਸਾਡੀ ਫੈਕਟਰੀ ਦੇ ਵਿੱਚ ਬੱਚਾ ਇਸ ਤਰ੍ਹਾਂ ਨਹੀਂ ਡਾਇਰੈਕਟ ਆਉਂਦਾ, ਉਹ ਕਲਾਸ ਦੇ ਵਿੱਚ ਹੀ ਬੱਚਾ ਪੜ੍ਹੇਗਾ ਪ੍ਰੋਪਰ।
ਜੀ।
ਜਿਹੜੀ ਸਾਡੀ ਪ੍ਰੈਕਟੀਕਲ ਕਲਾਸ ਹੈ, ਪਹਿਲਾਂ ਅਸੀਂ ਉੱਥੇ ਰੈਡੀ ਕਰਾਂਗੇ, ਫਿਰ ਉਹਨੂੰ ਸੈਚਰਡੇ ਅਸੀਂ ਰੱਖਿਆ ਹੋਇਆ ਬੱਚਿਆਂ ਵਾਸਤੇ ਉੱਪਰ ਫੈਕਟਰੀ 'ਚ।
ਜੀ।
ਜੇ ਬੱਚਾ ਜਿਵੇਂ ਕੰਮ ਕਰ ਰਿਹਾ ਉੱਥੇ ਸਿੱਖ ਵੀ ਰਿਹਾ, ਤਾਂ ਸੈਚਰਡੇ ਵਾਲੇ ਦਿਨ ਫੁੱਲ ਡੇ ਆ ਉਹਦੇ ਵਾਸਤੇ।
ਜੀ। ਅੱਛਾ, ਉਹ ਅੱਛਾ, ਤੁਸੀਂ ਮਤਲਬ ਕਹਿਣ ਤੋਂ ਭਾਵ ਫੈਕਟਰੀ 'ਚ ਤੁਹਾਡੇ ਪ੍ਰੋਪਰ ਮਿਸਤਰੀ ਕੰਮ ਕਰਦੇ ਆ, ਇਹ ਇੱਥੇ ਜਿਹੜਾ ਫੈਕਟਰੀ ਦੇ ਉੱਪਰ ਪ੍ਰੈਕਟੀਕਲੀ ਆ ਉਹ ਇੱਥੇ ਇਸ ਜਗ੍ਹਾ ਤੇ।
ਹਾਂਜੀ, ਉੱਥੇ ਕਾਰੀਗਰੀ ਕੰਮ ਕਰਦੇ ਆ ਜੀ। ਹਾਂਜੀ, ਇਹ ਜਗ੍ਹਾ ਹਾਂਜੀ ਜਿਹੜੀ ਹੈਗੀ ਆਪਣੀ, ਇੱਥੇ ਬੱਚਿਆਂ ਨੂੰ ਆਪਾਂ ਸਿਖਾਉਣਾ ਹੈ ਜੀ।
ਜੀ। ਜੀ, ਇੱਥੇ ਪੂਰਾ
ਜਿਹੜਾ ਇੱਥੇ ਪ੍ਰੈਕਟੀਕਲ ਹੁੰਦਾ ਜੀ, ਅੱਡਾ ਲੱਗਿਆ, ਜਿਵੇਂ ਆ ਸਾਡਾ ਟੂਲ ਰੱਖਿਆ ਹੋਇਆ, ਜਿਵੇਂ ਜਿਵੇਂ ਲੋੜ ਪੈਂਦੀ ਹੈ ਟੂਲ ਅੱਗੇ ਪਿੱਛੇ ਐਡਜਸਟ ਹੋ ਜਾਂਦਾ ਜੀ।
ਜੀ। ਇੱਥੇ ਥੋੜਾ ਜਿਹਾ ਉਹ ਮਸ਼ੀਨਾਂ ਬਾਰੇ ਜਾਣਕਾਰੀ ਦਿੰਦੇ ਆ ਜਿਹੜੀਆਂ ਥੋੜ੍ਹੀਆਂ ਖਤਰਨਾਕ ਆ, ਜਿਨ੍ਹਾਂ ਤੇ ਸੱਟ ਵੱਜ ਸਕਦੀ ਹੈ ਬੱਚੇ ਦੇ।
ਹਾਂਜੀ ਹਾਂ, ਜਿਵੇਂ ਹਾਂ ਕਟਰ ਚਲਾਉਣਾ ਜੀ, ਉਹ ਥੱਲੇ ਰੱਖ ਕੇ ਤੇ ਉਹ ਪੂਰਾ ਬੈਲੈਂਸ ਬਣਾ ਕੇ ਕਿਸ ਤਰ੍ਹਾਂ ਕੱਟਣਾ ਵੀ ਉਹ ਉਹਦੀ ਪ੍ਰੋਬਲਮ ਨਾ ਹੋਵੇ।
ਜੀ। ਜੀ। ਜੀ।
ਉਹ ਦੇਖੋ ਜਿਵੇਂ ਹੁਣ ਮੁੰਡਾ ਨਿਸ਼ਾਨ ਲਾ ਕੇ ਉਹਦੇ ਚੀਰ ਪਾਊਗਾ, ਹੈ ਨਾ ਜੀ, ਤੇ ਉਹਨੇ ਨਿਸ਼ਾਨ ਲਾ ਕੇ ਉਹਦੇ ਚੀਰ ਪਾਉਣਾ ਤੇ ਉਹ ਸਾਰਾ ਕੁਝ ਇੱਥੇ ਆ ਜੀ।
ਜੀ। ਜੀ। ਜੀ। ਵੀ ਇੱਥੋਂ ਜਦੋਂ ਤੁਹਾਡਾ 1 ਸਾਲ ਦਾ ਕੋਰਸ ਪੂਰਾ ਕਰ ਜਾਂਦਾ, ਉਦੋਂ ਪੂਰਾ ਮਿਸਤਰੀ ਬਣ ਜਾਂਦਾ।
ਹਾਂਜੀ ਹਾਂਜੀ, ਇੱਕ ਸਾਲ 'ਚ ਪੂਰਾ ਮਿਸਤਰੀ ਬਣ ਜਾਂਦਾ, ਇੱਕ ਸਾਲ ਦਾ ਪੜ੍ਹ।
1 ਸਾਲ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨੂੰ ਜਿਹੜਾ ਕੰਮ ਸਾਹਮਣੇ ਵਾਲਾ ਕਹੂਗਾ ਉਹ ਉਹੀ ਕਰ ਸਕੂਗਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਮਤਲਬ 4 ਮਹੀਨਿਆਂ ਦੇ ਵਿੱਚ ਆਪਾਂ ਕਹਿ ਸਕਦੇ ਵੀ ਹੈਲਪਰ ਬਣ ਜਾਂਦਾ, ਤਿੰਨ ਮਹੀਨਿਆਂ 'ਚ ਹੈਲਪਰ ਬਣ ਜਾਂਦਾ, ਤੇ ਛੇਆਂ 'ਚ ਕੀ ਬਣਦਾ?
3 ਮਹੀਨੇ, 3 ਮਹੀਨਿਆਂ ਦੇ। ਹਾਂਜੀ, ਛੇਆਂ 'ਚ ਸੈਮੀ ਮਿਸਤਰੀ ਬਣ ਜਾਂਦਾ ਜੀ, ਜਿਹਦੇ ਵਿੱਚ ਉਹ ਜਿੰਨਾ ਕੁ ਕੰਮ ਉਹਦੀ ਸਮਝ 'ਚ ਆਉਂਦਾ, ਜੇ ਉਹਨੂੰ ਦੱਸ ਦਈਏ ਵੀ ਆਹ ਕਾਪੀ ਕਰ ਸਕਦਾ ਉਹਨਾਂ ਕੁ, ਠੀਕ ਹੈ ਨਾ ਜੀ।
ਹੂੰ
ਆਪਣੇ ਦਿਮਾਗ ਵਾਸਤੇ ਜੇ ਉਹਨੂੰ ਪ੍ਰੋਪਰ ਚਾਹੀਦਾ, ਮੀਅਰਮੈਂਟਸ ਕਰਨੀ ਆ, ਡਰਾਇੰਗ ਤੋਂ ਕੰਮ ਕਰਨਾ, ਤਾਂ ਉਹਨੂੰ ਇੱਕ ਸਾਲ ਲੱਗ ਜਾਂਦਾ ਜੀ।
ਸਰਟੀਫਿਕੇਟ ਕਿੰਨੇ ਮਹੀਨਿਆਂ ਤੇ ਮਿਲਦਾ?
ਆਪਾਂ ਤਿੰਨਾਂ ਤੇ ਦਿੰਦੇ ਹਾਂ ਜੀ, ਇੱਥੇ 3 ਮੰਥ ਦਾ ਦੇਵਾਂਗੇ ਜੀ, 6 ਮੰਥ ਦਾ ਦੇਵਾਂਗੇ ਤੇ 1 ਈਅਰ ਦਾ ਦੇਵਾਂਗੇ।
ਇੱਥੇ ਪੂਰੇ ਮਿਸਤਰੀ ਦਾ ਦੇਵਾਂਗੇ, ਜਿੱਥੇ ਕਵਾਂਗੇ ਵੀ ਸਾਡੇ ਵੱਲੋਂ ਪੂਰਾ ਮਿਸਤਰੀ ਆ।
ਹਾਂਜੀ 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 ਹਾਂ ਹਾਂਜੀ ਹਾਂਜੀ
ਇੱਥੇ ਆਪਾਂ ਕਹਿ ਦਿਆਂਗੇ ਕਿ ਭਾਈ ਇੱਥੇ ਇਹ ਤੁਹਾਡਾ ਇਹ ਬਣ ਜਾਊਗਾ ਸੈਮੀ ਮਿਸਤਰੀ ਆ, ਵੀ ਕਿਸੇ ਮਿਸਤਰੀ ਦੇ ਅੰਡਰ ਮਿਸਤਰੀ ਬਣ ਸਕਦਾ ਹੈ।
ਹਾਂਜੀ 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 ਬਿਲਕੁਲ ਜੀ।
ਇੱਥੇ ਇਹ ਫੁੱਲ ਮਿਸਤਰੀ ਬਣ ਸਕਦਾ, ਹੈੱਡ ਮਿਸਤਰੀ ਬਣ ਸਕਦਾ।
ਇੱਥੇ ਫੁੱਲ ਮਿਸਤਰੀ ਹੈ ਜੀ, ਉਹਨੂੰ ਤੁਸੀਂ ਅੱਡ ਕੰਮ ਪਵਾ ਕੇ ਕੋਈ ਵੀ ਉਹਨੂੰ ਕੰਮ ਕਰਾ ਸਕਦੇ ਹੋ।
ਹਾਂਜੀ, ਤੇ ਇੱਥੇ ਉਹ ਹੈਲਪਰ ਬਣ ਸਕਦਾ, ਜਿਹੜਾ ਮਿਸਤਰੀ ਬਣਨ ਦੇ ਕਾਬਲ ਬਣ ਜੂ 6 ਮਹੀਨੇ ਕੰਮ ਕਰਕੇ, ਕਮਾ ਕੇ ਵੀ, ਨਾਲੇ ਕਮਾ ਲੂ ਨਾਲੇ ਮਤਲਬ ਪਹਿਲੇ 3 ਮਹੀਨਿਆਂ 'ਚ ਵੀ ਉਹ ਕਮਾਉਣ ਦੇ ਕਾਬਲ ਬਣ ਜਾਂਦਾ।
ਇੱਥੇ ਹੈਲਪਰ ਰਹੂਗਾ ਜੀ। ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹਾਂਜੀ, ਕਮਾਉਣ ਦੇ ਕਾਬਲ ਹੋ ਜਾਂਦਾ ਜੀ।
ਜਿਵੇਂ ਬੱਚੇ ਬਾਹਰ ਜਾਂਦੇ ਆ ਨਾ ਜੀ, ਉਹਨਾਂ ਕੋਲੇ ਸਮਾਂ ਹੀ ਇੰਨਾ ਕੁ ਹੁੰਦਾ, ਜਦੋਂ ਉਹਦੀ ਫਾਈਲ ਲੱਗ ਜਾਂਦੀ ਹੈ ਫੇਰ ਹੀ ਉਹ ਭੱਜਦਾ ਇੱਕਦਮ।
ਜੀ ਜੀ
ਪਰ ਅਸੀਂ ਤਾਂ ਚਾਹੁੰਦੇ ਹਾਂ ਵੀ ਪਹਿਲਾਂ ਤੋਂ ਆਵੇ ਜੇ ਬੱਚਾ ਕੰਮ ਸਿੱਖੇ, ਪਰ ਜਦੋਂ ਸਮਾਂ ਨਹੀਂ ਹੁੰਦਾ ਤਾਂ ਫਿਰ ਵੀ ਸਾਡੀ ਕੋਸ਼ਿਸ਼ ਹੈ ਵੀ ਉਹ ਮਾਂ ਪਿਓ ਦੇ ਇੰਨੇ ਪੈਸੇ ਲੱਗਦੇ ਆ ਬਾਹਰ ਜਾਣ ਵਾਸਤੇ, ਤੇ ਉਹਦੇ ਵਿੱਚ ਉਹ ਕੁਛ ਸਾਡੇ ਤੋਂ ਸਕਿੱਲ ਲੈ ਕੇ ਜਾਵੇ।
ਜੀ ਜੀ ਜੀ। ਕਲਾਸਿਸ ਕਦੋਂ ਸ਼ੁਰੂ ਹੁੰਦੀਆਂ ਜੀ? ਮਤਲਬ ਬੈਚ ਸ਼ੁਰੂ ਹੁੰਦਾ
ਜਿਹੜੀ ਵੈਸੇ ਤਾਂ ਜਿਹੜਾ ਬੈਚ ਹੈਗਾ ਸਾਡਾ ਵੀ 3-3 ਮਹੀਨਿਆਂ 'ਤੇ ਜਾਂ ਮਹੀਨੇ ਮਹੀਨੇ ਬਾਅਦ ਅਸੀਂ ਬੈਚ ਸ਼ੁਰੂ ਕਰਦੇ ਹਾਂ, ਪਰ ਬੱਚੇ ਦੇ ਸਮੇਂ ਦੇ ਹਿਸਾਬ ਨਾਲ ਅਸੀਂ ਐਡਜਸਟ ਕਰ ਲੈਂਦੇ ਹਾਂ।
ਜੀ?
ਜੇ ਬੱਚਾ ਅੱਜ ਵੀ ਆ ਕੇ ਆਵੇ ਤਾਂ ਅਸੀਂ ਉਹ ਕਲਾਸ ਦੀ ਟਾਈਮਿੰਗ ਅੱਗੇ ਪਿੱਛੇ ਕਰਕੇ ਉਹਦੀ ਨਵੀਂ ਕਲਾਸ ਲਗਾ ਦਿੰਦੇ ਹਾਂ ਦੂਜੇ ਬੱਚਿਆਂ ਨਾਲੋਂ।
ਜੀ ਜੀ ਠੀਕ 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 ਹੈ ਜੀ, ਠੀਕ ਹੈ
ਹਾਂਜੀ, ਇਸ ਤਰ੍ਹਾਂ ਦੀ ਕੋਈ ਬੌਂਡ ਨਹੀਂ ਹੈਗਾ ਵੀ ਆਪਾਂ ਇੱਕ ਮਹੀਨੇ ਅਗਲੇ ਮਹੀਨੇ ਕਲਾਸਾਂ ਸਟਾਰਟ ਹੋਣਗੀਆਂ, ਬੱਚੇ ਕੋਲੇ ਸਮਾਂ ਹੀ ਨਹੀਂ ਹੈਗਾ ਤਾਂ ਆਪਾਂ ਉਹਨੂੰ ਜਦੋਂ ਮਰਜ਼ੀ ਉਹਨੂੰ ਕਲਾਸ ਐਡ ਕਰ ਸਕਦੇ ਹਾਂ, ਟਾਈਮਿੰਗ ਦੀ ਐਡਜਸਟ ਕਰਨੀ ਪਊ।
ਜੀ। ਹਾਂ, ਇਹ ਆਪਾਂ ਹੈਗੇ ਬਠਿੰਡੇ, ਤੇ ਜੇ ਮੰਨ ਲਓ ਆਉਣਾ ਹੈ ਬੱਚਾ ਦੂਰ ਦਾ, ਉਹਦੇ ਲਈ ਕੀ ਹੱਲ?
ਹਾਂਜੀ ਬਾਈ ਜੀ, ਉਹਦੇ ਵਾਸਤੇ ਇੱਥੇ ਪੀਜੀ ਦੀ ਸੁਵਿਧਾ ਹੈਗੀ ਹੈ ਜੀ, ਉਹ ਆਪਾਂ ਉਹਨਾਂ ਨੂੰ ਪੀਜੀ ਲੈ ਲੈਣਗੇ ਜੀ ਅਤੇ ਪੀਜੀ ਰਹਿਣਗੇ ਜੀ ਬਾਕੀ।
ਜੀ ਜੀ। ਜਿਹੜਾ ਦੂਰ ਵਾਲਾ ਉਹ ਪੀਜੀ ਰਹਿ ਪਏ ਤੇ ਤਿੰਨਾਂ ਚੌਂ ਪੰਜਾਂ ਸੱਤ ਜਿੰਨੇ ਮਹੀਨੇ ਲਾਉਣੇ ਚਾਹੁੰਦਾ ਲਾ ਲੇ ਜੀ।
ਹਾਂਜੀ, ਪੀਜੀ ਰਹੂਗਾ ਜੀ। ਹਾਂ, ਜਿੰਨੇ ਮਹੀਨੇ ਲਾਉਣੇ ਉਹਨੇ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਬੱਚੇ ਦੀ ਕਲੈਵਰਨੈਸ ਆ ਕਿ ਉਹ ਕਿੰਨੇ ਚਿਰ ਚ ਕਿੰਨਾ ਕੰਮ ਸਿੱਖਦਾ
ਉਹ ਨੇੜੇ ਆਪਾਂ ਸ਼ਹਿਰ ਦੇ। ਹਾਂਜੀ ਹਾਂ, ਉਹ ਬੱਚੇ 'ਤੇ ਨਿਰਭਰ ਕਰਦਾ। ਕਈ ਵਾਰੀ ਤਾਂ ਬੱਚੇ ਸਾਡੇ ਕੋਲ ਇੰਨੇ ਐਕਟਿਵ ਹੁੰਦੇ ਆ ਵੀ ਉਹ 6 ਮਹੀਨਿਆਂ ਦੇ ਵਿੱਚ ਹੀ ਮਿਸਤਰੀ ਨੂੰ ਮਾਤ ਦੇਣ ਲੱਗ ਜਾਂਦੇ ਆ।
ਜੀ। ਹੂੰ
ਉਹ ਬੱਚੇ 'ਤੇ ਨਿਰਭਰ ਕਰਨਾ ਜੀ, ਉਹ ਕਿੰਨੀ ਕੁ ਐਕਟੀਵਿਟੀ ਕਰ ਰਿਹਾ।
ਜੀ
ਹੁਣ ਇੱਕ ਬੱਚਾ ਆ ਰਿਹਾ ਵੀ ਉਹ ਕਹਿੰਦਾ 2 ਘੰਟੇ ਕਲਾਸ 'ਚ ਹੀ ਖਾਨਾ ਪੂਰਤੀ ਮਸਾਂ ਹੋ ਰਹੀ ਹੈ। ਇੱਕ ਬੱਚਾ ਕਹਿੰਦਾ 2 ਘੰਟੇ ਤਾਂ ਮੈਂ ਲਾਣੇ ਹੀ ਹੈ, ਤੁਸੀਂ ਮੈਨੂੰ ਫੁੱਲ ਡੇ ਦੇ ਦਿਓ।
ਜੀ ਜੀ ਜੀ
ਹੁਣ ਇਹ ਬੱਚਾ ਸਾਡੇ ਕੋਲੇ, ਇਹਨੇ ਵੀ ਜਾਣਾ ਜੀ, ਇਹਦੀ ਫਾਈਲ ਲੱਗੀ ਹੋਈ ਹੈ, ਠੀਕ ਹੈ ਜੀ।
ਜੀ ਜੀ
ਅਤੇ ਇਹ ਸਾਡੇ ਕੋਲੇ ਆਉਂਦਾ ਜਿਹੜਾ ਬੱਚਾ, ਇਹ ਪਹਿਲਾਂ ਆਇਆ ਸੀ ਸ਼ੁਰੂ ਸੀ 2 ਘੰਟਿਆਂ ਵਾਸਤੇ, ਫਿਰ ਇਹ ਲਾਉਣ ਲੱਗਿਆ ਫੁੱਲ ਟਾਈਮ ਜੀ, ਕਹਿੰਦਾ ਮੈਨੂੰ ਫੁੱਲ ਟਾਈਮ ਲਵਾ ਦਿਓ।
ਜੀ ਜੀ।
ਅਤੇ ਇਹਦੇ ਵਾਸਤੇ ਜਿੰਨਾ ਟਾਈਮ ਸਾਡੇ ਕੋਲੇ ਵਰਕਸ਼ਾਪ 'ਚ ਹੁੰਦਾ ਅਸੀਂ ਜਦੋਂ ਇਹਨੂੰ ਕੰਮ ਆਉਣ ਲੱਗਿਆ ਥੋੜ੍ਹਾ, ਫਿਰ ਅਸੀਂ ਇਹਨੂੰ ਵਰਕਸ਼ਾਪ 'ਚ ਐਂਟਰ ਕਰਤਾ ਜੀ।
ਠੀਕ ਹੈ, ਠੀਕ। ਮਤਲਬ ਕਹਿਣ ਤੋਂ ਭਾਵ ਕੋਈ ਬੱਚਾ ਕਿਸੇ ਦਿਨ ਮਰਜ਼ੀ ਆ ਕੇ, ਐਤਵਾਰ
ਐਤਵਾਰ ਆਫ ਹੈ ਜੀ।
ਐਤਵਾਰ ਆਫ ਆ
ਜਿਹੜੀ ਕਲਾਸਾਂ ਸਾਡੀਆਂ 5 ਦਿਨ ਹੈ ਜੀ, ਅਤੇ ਸੈਚਰਡੇ ਸੰਡੇ ਕਲਾਸ ਨਹੀਂ ਹੈਗੀ, ਸੈਚਰਡੇ ਸਾਡੀ ਫੈਕਟਰੀ ਓਪਨ ਹੈ ਜੀ।
ਜੀ, ਐਨੀ ਟਾਈਮ ਆ ਕੇ ਤੁਹਾਡੇ ਤੋਂ ਇਨਕੁਆਰੀ ਕਰ ਸਕਦਾ, ਕਲਾਸ ਜਦੋਂ ਮਰਜ਼ੀ ਸ਼ੁਰੂ ਕਰ ਲੇ, ਇਨਕੁਆਰੀ ਤਾਂ ਫੋਨ ਤੇ ਜਦੋਂ ਮਰਜ਼ੀ ਕਰ ਲੇ,
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਸੰਡੇ ਅਸੀਂ ਕਲਾਸ ਨਹੀਂ ਲਾਉਂਦੇ, ਆਫਿਸ ਸਾਡਾ ਖੁੱਲ੍ਹਾ ਹੁੰਦਾ, ਆਫਿਸ ਖੁੱਲ੍ਹਾ ਹੁੰਦਾ ਜੀ ਸੰਡੇ।
ਆਫਿਸ ਖੁੱਲ੍ਹਾ। ਮਤਲਬ ਕਹਿਣ ਤੋਂ ਭਾਵ ਤੁਸੀਂ ਕਿਸੇ ਦਿਨ ਵੀ ਆ, ਕੋਈ ਵੀ ਦਿਨ ਆ, ਜਿਹੜੇ ਦਿਨ ਤੁਸੀਂ ਵੀਡੀਓ ਦੇਖ ਰਹੇ ਆ ਉਸੇ ਦਿਨ ਹੀ ਤੁਸੀਂ ਇਨਕੁਆਰੀ ਕਰ ਸਕਦੇ ਹੋ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਆ ਕੇ ਮਿਲਣਾ ਤੁਸੀਂ ਉਸੇ ਦਿਨ ਹੀ ਮਿਲ ਸਕਦੇ ਆ, ਬੱਚਾ ਤੁਹਾਡਾ ਜਿਹੜੇ ਦਿਨ ਆਉਣਾ ਚਾਹਵੇ ਉਸ ਦਿਨ ਆ ਸਕਦਾ, ਐਵੇਂ ਨਾ?
ਹਾਂਜੀ ਹਾਂ, ਸਵੇਰੇ ਸਾਡਾ 8 ਵਜੇ ਤੋਂ ਲੈ ਕੇ ਐਂ ਸਮਝੋ ਵੀ ਇਹ 9 ਵਜੇ ਤੱਕ ਸਾਡਾ ਸ਼ਡਿਊਲ ਰੈਡੀ ਹੁੰਦਾ ਵੀ ਅਸੀਂ ਫੋਨ ਅਟੈਂਡ।
ਇਹ ਸਰਟੀਫਿਕੇਟ ਮਤਲਬ ਕਿਹੜੀ ਕੋਈ ਰਜਿਸਟਰਡ ਆ ਸੰਸਥਾ ਦੇ ਥਰੂ, ਕਿਵੇਂ ਕਿਵੇਂ ਦੇ ਨੇ?
ਅਸੀਂ ਬਾਈ ਜੀ ਜਿਹੜਾ ਆਪਣਾ ਸਰਟੀਫਿਕੇਟ ਦਿੰਦੇ ਹਾਂ, ਉਹ ਸਾਡਾ ISO ਅਤੇ MSC ਜਿਹੜਾ ਹੈਗਾ ਉਹਦਾ ਨੰਬਰ ਲਾ ਕੇ ਦਿੰਦੇ ਹਾਂ ਅਸੀਂ, ਠੀਕ ਹੈ ਨਾ ਜੀ।
ਜੀ ਜੀ
ਹਾਂਜੀ, ਦੂਜਾ ਜਿਹੜਾ ਹੈਗਾ ਜੀ ਉਹਦਾ ਕੀ ਨਾਮ ਪੈਂਦਾ CV ਜਿਹੜਾ ਹੈਗਾ, ਇੱਕ ਚੇਨਈ ਦੀ ਫਰਮ ਹੈ ਸਾਡੇ ਕੋਲ ਜੀ, ਉਹ ਚੇਨਈ ਦੀ ਅਸੀਂ ਉਹ ਬੱਚੇ ਨੂੰ ਉਹ ਐਕਸਟਰਾ ਵੀ ਉਹ ਉਹਦੇ ਨਾਲ ਸਾਡਾ ਟਾਈ ਅਪ ਹੈ, ਉਹ ਉੱਥੋਂ ਸਰਟੀਫਿਕੇਟ ਆਉਂਦਾ ਹੈਗਾ ਅਤੇ ਉਹ ਜਦੋਂ ਬੱਚੇ ਨੇ ਚਾਹੀਦਾ ਤਾਂ ਆਪਾਂ ਉਹ ਸਰਟੀਫਿਕੇਟ ਵੀ ਉਹਨੂੰ ਦੇ ਦਿੰਦੇ।
ਜੀ ਜੀ ਮਤਲਬ ਜੇ ਬੱਚੇ ਦੀ ਨੌਕਰੀ ਦਾ ਅਗਾਂਹ ਸਵਾਲ ਆ ਤੇ ਉਹਨੂੰ ਸਰਟੀਫਿਕੇਟ ਚਾਹੀਦਾ ਤਾਂ ਆਪਾਂ ਸਰਟੀਫਿਕੇਟ ਵੀ ਦੇਵਾਂਗੇ।
ਸਰਟੀਫਿਕੇਟ, ਹਾਂਜੀ।
ਸਕਿੱਲ ਦੇ ਨਾਲ ਕਈ ਵਾਰੀ ਕਾਗਜ਼ਾਂ ਨਾਲ ਢਿੱਡ ਭਰਨਾ ਪੈਂਦਾ ਤਾਂ ਕਾਗਜ਼ਾਂ ਨਾਲ ਢਿੱਡ ਵੀ ਭਰਾਂਗੇ।
ਹਾਂਜੀ, ਨਹੀਂ, ਪਰ ਉਹ ਐਂ ਜੇ ਇਕੱਲਾ ਕਾਗਜ਼ ਨਹੀਂ ਦੇਵਾਂਗੇ ਅਸੀਂ, ਉਹਦੀ ਜਾਂ ਤਾਂ ਟ੍ਰੇਨਿੰਗ ਲਵਾਂਗੇ ਜਾਂ ਤਾਂ ਅਸੀਂ ਤਾਂ ਵੈਸੇ ਤਾਂ ਸਾਡਾ ਜਿਹੜਾ ਸਿਸਟਮ ਅਸੀਂ ਕਲਾਸਾਂ ਲਾ ਕੇ ਹੀ ਹੈ।
ਹਾਂਜੀ ਜੀ
ਕਈ ਵਾਰੀ ਹੁੰਦਾ ਵੀ ਬੱਚਾ ਜਿਹੜਾ ਹੈਗਾ ਵੀ ਕੰਮ ਉਹਨੂੰ ਆਉਂਦਾ ਤੇ ਉਹ ਸਰਟੀਫਿਕੇਟ ਚਾਹੀਦਾ, ਕਿਤੇ ਉਹਨੂੰ ਜੋਬ ਚਾਹੀਦੀ ਹੈ, ਫਿਰ ਵੀ ਅਸੀਂ ਉਹਦੇ ਜਿਹੜੇ ਟੈਸਟ ਲਵਾਂਗੇ, ਫਿਰ ਉਹਨੂੰ ਸਰਟੀਫਿਕੇਸ਼ਨ ਆਪਾਂ ਦੇ ਸਕਦੇ ਹਾਂ ਉਸ ਦੇ ਹਿਸਾਬ ਨਾਲ।
ਜੀ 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 ਜੀ।
ਮਤਲਬ ਕਿ ਉਹ ਜੇ ਅਸੀਂ ਕਹੀਏ ਵੀ ਫੋਨ 'ਤੇ ਜਾਂ ਡਾਇਰੈਕਟ ਕੋਈ ਉਹਦਾ ਕੋਈ ਅਸੀਂ ਉਹ ਨਹੀਂ ਕਰਦੇ ਜੀ।
ਨਹੀਂ ਨਹੀਂ, ਉਹ ਤਾਂ ਫਿਰ ਐਵੇਂ ਬਿਨਾਂ ਮਤਲਬ ਉਹ ਤਾਂ ਗਲਤ ਵੀ ਆ।
ਹਾਂਜੀ ਹਾਂ, ਬਿਨਾਂ ਮਤਲਬ, ਹਾਂਜੀ ਹਾਂ। ਉਹ
ਹਾਂ, ਸਕੂਲ ਦੇ ਨਾਲ ਨਾਲ ਬਾਈ ਜੀ ਹੋਰ ਕੀ ਬਣਦਾ ਤੁਹਾਡੇ ਕੋਲ?
ਅਸੀਂ ਬਾਈ ਜੀ ਸਾਡਾ ਨਾ JR interior ਦੇ ਨਾਮ 'ਤੇ ਜਿਹੜੀ ਸਾਡੀ ਪੁਰਾਣੀ ਫਰਮ ਚੱਲਦੀ ਹੈ, ਜਿਹਦੇ ਵਿੱਚ ਅਸੀਂ ਫਰਨੀਚਰ ਦਾ ਕੰਮ ਕਰਦੇ ਹਾਂ ਜੀ।
ਜੀ ਜੀ
ਅਤੇ ਹੁਣ ਜਿਹੜਾ ਅਸੀਂ ਨਾਲ ਨਵਾਂ ਸ਼ੁਰੂ ਕੰਮ ਕੀਤਾ ਹੈਗਾ, 1-1.5 ਸਾਲ ਤੋਂ ਅਸੀਂ ਕਰ ਰਹੇ ਹਾਂ ਮਾਡੂਲਰ ਕਿਚਨ ਦਾ ਕੰਮ ਜੀ।
ਜੀ। ਅੱਛਾ ਜੀ।
ਜਿਹੜੀ ਆਹ ਦੇਖੋ ਇੱਕ ਕਿਚਨ ਸਾਡੇ ਕੋਲ ਰੈਡੀ ਹੋ ਰਹੀ ਹੈ, ਇਹ ਲੋਕਲ ਬਠਿੰਡਾ ਹੀ ਲੱਗਣੀ ਹੈ ਜੀ।
ਅੱਛਾ, ਇਹ ਬਣੀ ਤਾਂ ਨਹੀਂ ਫਿੱਟ ਹੋ ਜਾਣੀ ਹੈ?
ਇਹ ਉੱਥੇ ਲਿਜਾ ਕੇ ਅਸੀਂ 1 ਡੇ 'ਚ ਉੱਥੇ ਫਿੱਟ ਕਰ ਦੇਣੀ ਹੈ।
ਠੀਕ ਹੈ ਜੀ।
ਮਤਲਬ ਕਿ 1 ਡੇ ਜੇ ਅਗਲੇ ਦਾ ਪੱਥਰ ਵਗੈਰਾ ਦਾ ਕੰਮ ਉੱਥੇ ਹੋਣਾ ਤਾਂ 2 ਡੇਜ਼ ਲੱਗਦੇ ਆ ਜੀ, ਨਹੀਂ ਇਹ 1 ਡੇ 'ਚ ਕਿਚਨ ਰੈਡੀ ਹੋ ਜਾਂਦੀ ਹੈ ਜੀ।
ਹੂੰ, ਇੱਕੋ ਦਿਨ ਦੇ ਵਿੱਚ ਲੱਗ ਜਾਣੀ ਜੀ।
ਹਾਂਜੀ ਹਾਂ, ਇੱਥੇ ਸਾਰਾ ਕੰਮ ਹੋ ਜਾਣਾ ਜੀ। ਅਤੇ ਇਹ ਸਾਰੇ ਦੀ ਸਾਰੀ ਅਸੀਂ ਜਿਹੜੀ ਹੈਗੀ HDHMR ਦੇ ਵਿੱਚ ਕਿਚਨ ਬਣਾਉਂਦੇ ਹਾਂ ਜੀ।
ਜੀ।
ਇਹ ਜਿਹੜਾ ਗ੍ਰੀਨ ਕਲਰ ਦਾ ਬੋਰਡ ਲੱਗਦਾ, ਇਹਦੀ 10 ਸਾਲ ਦੀ ਸਾਡੀ ਜਿਹੜੀ ਵਾਰੰਟੀ ਰਹਿੰਦੀ ਹੈਗੀ ਹੈ ਵੀ ਕਿ ਸਿਉਂਕ ਵਗੈਰਾ।
ਇਹ ਡਰਾਵਰ ਵਗੈਰਾ ਪਾ ਕੇ ਸਾਰਾ ਕੁਝ ਜੀ
ਹਾਂਜੀ ਹਾਂ, ਇਹ ਕੰਪਨੀ ਦੇ ਅਕੋਰਡਿੰਗ ਰਹਿੰਦਾ ਜੀ, ਜਿਵੇਂ ਜਿਵੇਂ ਜਿਹੜੀ ਕੰਪਨੀ ਦੇ ਲਗਾ ਰਹੇ ਹਾਂ, ਕੋਈ 7 ਸਾਲ ਗਾਰੰਟੀ ਦੇ ਰਿਹਾ, ਕੋਈ 10 ਸਾਲ ਦੇ ਰਿਹਾ, ਕੋਈ 8 ਸਾਲ ਦੇ ਰਿਹਾ, ਜਿਹੜੀ ਕੰਪਨੀ ਵੀ 2-3 ਕੰਪਨੀਆਂ ਆਉਂਦੀਆਂ, ਜਿਸ ਤਰ੍ਹਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ।
ਜੀ
ਇਹ ਸਾਰਾ ਸੌਫਟ ਕਲੋਜ਼ ਹੁੰਦਾ ਜੀ।
ਜੀ। ਕੱਟ ਲਾ ਜਾਂ ਥੱਲੇ ਥੱਲੇ ਥੱਲੇ।
ਤੇ ਆ ਗਏ ਜੀ, ਇਹ ਸਾਰਾ ਕੁਝ ਸਾਡਾ ਜਿਹੜਾ ਨਾ ਜੀ ਮਸ਼ੀਨਾਂ 'ਤੇ ਬਣਦਾ।
ਆਹ ਮਸ਼ੀਨਾਂ ਤੇ ਬਣਦਾ ਬਾਈ
ਹਾਂਜੀ, ਜਿਹੜੀ ਹੈਗੀ ਹੈ ਨਾ ਜੀ ਇਹਦੀ ਇਹਨਾਂ ਮਸ਼ੀਨਾਂ ਦੀ ਐਕੂਰੇਸੀ ਹੈ।
ਜੀ
ਜਿਹੜਾ ਅਸੀਂ HDHMR use ਕਰਦੇ ਹਾਂ, ਪ੍ਰੀ ਲੈਮੀਨੇਟਡ ਯੂਜ਼ ਕਰਦੇ ਹਾਂ, ਮੈਕਾ ਲੱਗੇ ਲਗਾਏ ਵਾਲਾ ਜੀ।
ਜੀ।
ਅਤੇ ਮੈਕਾ ਲੱਗੇ ਦਾ ਜਿਹੜੀ ਕਟਿੰਗ ਹੈ ਜੀ, ਉਹ ਸਾਡੀ ਸਾਰੀ ਇਸ 'ਤੇ ਹੁੰਦੀ ਹੈ। ਤੁਸੀਂ ਇਹ ਦੇਖੋ ਵੀ ਇਹ ਕਟਿੰਗ ਅਸੀਂ ਹੱਥੀਂ ਚੀਰ ਪਾ ਕੇ ਰੰਦਾ ਲਾ ਕੇ ਨਹੀਂ ਬਣਾ ਸਕਦੇ।
ਹੂੰ, ਵਾਕਈ ਦੇਖ ਪ੍ਰੀਤ ਸਫਾਈ। ਹੂੰ
ਇਸ ਤੋਂ ਬਾਅਦ ਅਸੀਂ ਸਿਰਫ ਸਕਰੂ ਕਰਨਾ।
ਜੀ
ਜਿਹੜੇ ਬੱਚੇ ਫੋਰਨ 'ਚ ਵੀ ਜਾਂਦੇ ਆ, ਉੱਥੇ ਵੀ ਸਾਰਾ ਇਹਨਾਂ ਮਸ਼ੀਨਾਂ 'ਤੇ ਕੰਮ ਹੋਣਾ ਹੈ।
ਜੀ। ਆਹ ਮਸ਼ੀਨਾਂ ਤੇ ਹੀ ਕੰਮ ਹੋਣਾ ਇਹ, ਮਤਲਬ ਅੱਜ ਦੀਆਂ ਲੇਟੈਸਟ ਮਸ਼ੀਨਾਂ ਹੈ
ਹਾਂ, ਮਸ਼ੀਨਾਂ 'ਤੇ ਕੰਮ। ਹਾਂਜੀ, ਇਹ ਆਪਣੇ ਵਾਸਤੇ ਇੱਥੇ ਅੱਜ ਦੀਆਂ ਲੇਟੈਸਟ ਮਸ਼ੀਨਾਂ ਹੈ।
ਜੀ। ਆ ਜਾਓ ਹੇਠਾਂ ਚੱਲਦੇ ਹਾਂ। ਤੇ ਰਸੋਈਆਂ ਤੋਂ ਬਾਅਦ ਬਾਈ ਜੀ ਆਹ ਬਣਦਾ ਤੁਹਾਡੇ ਕੋਲ?
ਸਫਾਈ ਕਰਾ ਦਿਓ। ਹਾਂਜੀ, ਇਹ ਅਸੀਂ ਫਰਨੀਚਰ ਜਿਹੜਾ ਹੈਗਾ, ਜਿਵੇਂ ਸੋਫਾ ਹੋਇਆ, ਬੈੱਡਰੂਮ ਚੇਅਰ ਹੋਈ, ਸੈਂਟਰ ਟੇਬਲ ਹੋਏ, ਡਾਈਨਿੰਗ ਟੇਬਲ ਹੋਏ, ਮਤਲਬ ਕਿ ਉਹ ਜਿਵੇਂ ਜਿਵੇਂ ਕਸਟਮਰ ਦੀ ਡਿਮਾਂਡ ਹੋਊਗੀ ਨਾ ਜੀ, ਉਵੇਂ ਉਵੇਂ ਅਸੀਂ ਇੱਥੇ ਥੋੜ੍ਹਾ ਡਿਸਪਲੇ ਨੂੰ ਰੱਖਿਆ।
ਜੀ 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 ਜੀ।
ਬਾਕੀ ਔਨ ਆਰਡਰ ਕਸਟਮਰ ਦੀ ਅਲੱਗ-ਅਲੱਗ ਚੋਇਸ ਹੁੰਦੀ ਹੈ ਜੀ ਉਹ।
ਅੱਛਾ, ਇਹ ਤੁਸੀਂ ਡਿਸਪਲੇ ਲਈ ਰੱਖਿਆ ਹੈ, ਪਰ ਜਿਹੜਾ ਬੰਦਾ ਤੁਹਾਡੇ ਤੋਂ ਸਿੱਖੂਗਾ ਇਹੋ ਜਿਹਾ ਬਣਾਉਣਾ ਵੀ ਸਿੱਖ ਸਕਦਾ, ਜਿਹੜਾ ਖਰੀਦਣਾ ਚਾਹੁੰਦਾ ਇਹੋ ਜਿਹੀਆਂ ਚੀਜ਼ਾਂ ਖਰੀਦ ਵੀ ਸਕਦਾ
ਹਾਂਜੀ, ਬਣਾਉਣਾ ਵੀ ਸਿੱਖ। ਹਾਂਜੀ ਹਾਂ, ਆਹ ਦੇਖੋ ਜੀ, ਸਾਰੀ ਵੁੱਡ ਦੀ ਜਿਹੜੀ ਕਲਾਸੀਕਲ ਅਲਮਾਰੀ ਸਾਡੀ ਇੱਥੋਂ ਦੀ ਆਪਣੀ ਬਣੀ ਹੋਈ ਹੈ।
ਜੀ। ਆਹਾ,
ਹਾਂਜੀ,
ਹਾਂ, ਤੁਹਾਡੀ ਬਣੀ ਹੋਈ ਆ ਆਹ ਕਿਚਨ
ਇਹ ਕਿਚਨ ਆਪਾਂ ਬਣਾਉਂਦੇ ਆ ਜੀ, ਇਹ ਮਾਡੂਲਰ ਕਿਚਨ ਦਾ ਆਪਾਂ ਕੰਮ ਕਰਦੇ ਆ ਜੀ ਜਿਹੜਾ।
ਜੀ। ਆਹ ਕਿਚਨ ਬਣ ਕੇ ਲੱਗਿਆ ਹੋਇਆ।
ਇਹ ਕਿਚਨ ਬਣ ਕੇ ਲੱਗਿਆ ਜੀ, ਜਿਵੇਂ ਕਸਟਮਰ ਕਹੇ ਵੀ ਮੈਨੂੰ ਕਿਚਨ ਅੱਜ ਸ਼ਾਮ ਨੂੰ ਮੇਰੇ ਫਿੱਟ ਹੋਣੀ ਚਾਹੀਦੀ ਹੈ ਮੇਰੇ ਕੋਲੇ, ਤਾਂ ਇਹ ਅੱਜ ਅਸੀਂ 2 ਘੰਟੇ ਜਾ ਕੇ ਫਿੱਟ ਕਰਿਆ ਆਵਾਂਗੇ।
ਠੀਕ ਹੈ ਜੀ। ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਤੁਹਾਡਾ ਪਿਆਰਾ ਬਾਈ ਹੋਣਾ ਤੋਂ ਆਹ ਫਰਨੀਚਰ ਖਰੀਦਣਾ ਚਾਹੁੰਦਾ, ਖਰੀਦ ਵੀ ਸਕਦਾ। ਜੇ ਬਣਵਾਉਣਾ ਚਾਹੁੰਦਾ ਤਾਂ ਬਣਵਾ ਵੀ ਸਕਦਾ। ਜੇ ਤੁਸੀਂ ਆਪਦੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੇ ਆ ਤੇ ਉਹ ਚਾਹੁੰਦੇ ਆ ਵੀ ਤੁਸੀਂ ਉੱਥੇ ਉਹ ਲੇਬਰ ਲਈ ਧੱਕੇ ਨਾ ਖਾਵੇ, ਤਾਂ ਤੁਸੀਂ ਇੱਕ ਚੰਗਾ ਸਕਿਲਡ ਵਰਕਰ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਫਿਰ ਵੀ ਬਾਈ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਆ।
ਰੈਡੀ ਹੈ ਜੀ।
ਬਹੁਤ ਪਿਆਰੇ ਸੱਜਣ ਆ, ਬਹੁਤ ਪਿਆਰ ਨਾਲ ਕੰਮ ਸਿਖਾਉਂਦੇ ਆ, ਬੜੇ ਤਜਰਬੇਕਾਰ ਟੀਚਰ ਆ ਇਹਨਾਂ ਦੇ। ਬੱਚੇ ਬੜੇ ਸੰਤੁਸ਼ਟ ਆ ਇਹਨਾਂ ਕੋਲੇ ਜਿਹੜੇ ਲੱਗੇ ਹੋਏ ਆ। ਜਿਹੜੇ ਬੱਚੇ ਇਹਨਾਂ ਤੋਂ ਸਿੱਖ ਕੇ ਗਏ ਆ, ਉਹ ਬੜਾ ਪਿਆਰਾ ਕੰਮ ਕਰ ਰਹੇ ਆ ਉੱਥੇ ਜਾ ਕੇ, ਖੁਸ਼ ਆ ਕਿ ਹਾਂ ਭਾਈ ਮੈਨੂੰ ਜਾਣ ਸਾਰ ਕੰਮ ਮਿਲਿਆ। ਬਾਈ ਹੁਣਾਂ ਦਾ ਨੰਬਰ ਜਿਹੜਾ ਹੈਗਾ ਉਹ ਸਕਰੀਨ ਤੇ ਦਿਸ ਰਿਹਾ ਤੁਹਾਨੂੰ, ਤੁਸੀਂ ਇਹ ਨੰਬਰ ਨੂੰ ਨੋਟ ਵੀ ਕਰ ਲਓ। ਜੇ ਤੁਹਾਡਾ ਮਿੱਤਰ ਪਿਆਰਾ, ਉਹਦਾ ਬੱਚਾ ਬਾਹਰ ਜਾਣਾ ਚਾਹੁੰਦਾ ਤੇ ਉਹਨੂੰ ਇਹ ਨੰਬਰ ਭੇਜ ਵੀ ਦਿਓ। ਜਿਉਂਦੇ ਰਹੋ।